ਸਵੇਰ ਦਾ ਸਮਾਂ, ਕਣੀਆਂ ਤੇ ਫਿਲਹਾਲ ਦੇ ਲਈ ਉੱਤੇ ਨਜ਼ਾਰਾ ਕੀ ਹੋ ਸਕਦਾ ਬਈ। ਬੱਦਲਾਂ ਦੇ ਵਿੱਚ ਮੈਂ ਫਿਰ ਰਿਹਾ ਸਵੇਰੇ ਸਵੇਰੇ। ਮੂੰਹ ਮਾ ਧੋਤਾ ਨਹੀਂ ਬਈ ਹਾਲੇ ਤਾਂ, ਉਵੇਂ ਹੀ ਉੱਠਿਆ ਤੇ ਆ ਗਿਆ, ਕਿਉਂਕਿ ਉੱਥੇ ਪਾਣੀ ਹੈ ਨਹੀਂ ਸੀਗਾ ਤੇ ਮੇਰੇ ਕੋਲ ਵੀ ਇੱਕ ਬੋਤਲ ਸੀ। ਮੈਂ ਕਿਹਾ ਜੇ ਰਾਹ 'ਚ ਕਰੀ ਪਿਆਸ ਪੂਸ ਲੱਗਿਆ ਹੁੰਦੀ ਆ ਤੇ ਤਾਂ ਕਰਕੇ। ਮਿਲਦੇ ਆ ਤੁਹਾਨੂੰ ਗੋਬਿੰਦ ਘਾਟ ਜਾ ਕੇ ਬਈ। ਕਿਤੇ ਤਾਂ ਢਾਲ ਨੂੰ ਜਮੀਂ ਤਰਸ ਜਾਂਦੇ ਆ ਤੇ ਜਦੋਂ ਢਾਲ ਮਿਲਦੀ ਆ ਫਿਰ ਅੰਤਾਂ ਦੀ ਮਿਲਦੀ ਆ। ਤੇ ਫਿਲਹਾਲ ਦੇ ਲਈ ਇਹਨਾਂ ਢਾਲਾਂ ਦੇ ਵਿੱਚ ਸ਼ੇਰ ਆਪਣਾ ਸਾਥ ਛੱਡ ਚੁੱਕਿਆ ਤੇ ਬ੍ਰੇਕਾਂ ਵਾਲਾ ਜਮੀ ਜਵਾਬ ਇਹਦਾ। ਸਵੇਰੇ ਪੰਜ ਵਜੇ ਚੱਲਿਆ ਸੀ ਤੇ ਸਾਢੇ ਅੱਠ ਹੋ ਗਏ। ਵਾਟ ਸਾਰੀ ਗੱਡੀ ਪੰਦਰਾਂ ਸੋਲਾਂ ਕਿਲੋਮੀਟਰ ਇੰਨੀ ਵਾਟ ਕਢਾ ਕੇ ਇਹਦੇ ਤੁਹਾਨੂੰ ਜੀ ਆਇਆਂ ਨੂੰ ਸਵਾਗਤ ਆ ਤੁਹਾਡਾ, ਤੁਹਾਡਾ ਵੀ ਸਵਾਗਤ ਆ ਬਾਈ। ਵੀ ਮੈਂ ਤੁਹਾਡੇ ਸ਼ਹਿਰ ਆਇਆ, ਇਸ ਚੀਜ਼ ਦਾ ਸਵਾਗਤ ਆ ਤੁਹਾਡਾ। ਤੇ ਪਿਛਲੇ ਦੋ ਸਾਲਾਂ ਦੇ ਬਾਅਦ ਦੇਖੀਏ ਤਾਂ ਲਗਭਗ ਸਾਰਾ ਕੁਛ ਇਹਨਾਂ ਨੇ ਇੱਕ ਹਿਸਾਬ ਦਾ ਬਦਲਤਾ, ਸਾਰਾ ਤਾਮਾ ਜਾਮਾ ਰਾਵਾਂ ਦਾ, ਮਗਰਲਾ ਏਰੀਆ ਸਾਰਾ। ਵੀਡੀਓ ਨਹੀਂ ਬਣਾਈ ਕਿਉਂਕਿ ਬਾਈ ਸਰੀਰ ਜੀ ਕਿਰਾ ਬੱਸ ਜੀ ਹੋ ਗਈ ਯਾਰ। ਤੁਹਾਨੂੰ ਦਿਖਾਵਾਂਗੇ ਕੋਈ ਨਹੀਂ ਮੁੜਦੇ ਰਾਹ ਵੀ। ਆ ਸਾਰੇ ਰਾਹ ਜੇ ਪਹਿਲਾਂ ਅੱਡ ਹੁੰਦੇ ਸੀਗੇ ਤਾਂ ਵੀ ਨਹੀਂ ਹੁੰਦਾ ਸੀ ਕੁਛ, ਆ ਕੱਚੇ ਰਾਹ ਹੁੰਦੇ ਸੀ, ਇਹਨਾਂ ਨੇ ਰੋਡ ਰਾਡ ਜੇ ਬਣਾਤੇ ਹੁਣ ਤੇ ਉਹ ਸਾਰੇ ਰਾਹ ਜੇ ਬਦਲੇ ਆ ਮਾੜੇ ਮੋਟੇ ਜੇ। ਬਾਕੀ ਦੇਖਦੇ ਆ ਅੰਦਰ ਚੱਲ ਕੇ ਕੀ ਮਾਹੌਲ ਆ, ਮਿਲਦੇ ਆ ਤੁਹਾਨੂੰ ਫਿਰ ਅੱਗੇ। ਗੋਬਿੰਦ ਘਾਟ ਪਹੁੰਚਦੇ ਸਾਰ ਹੀ ਮੀਂਹ ਦੇ ਨਾਲ ਗਿੱਲੇ ਹੋ ਚੁੱਕਿਆ ਸੀ ਮੈਂ ਤੇ ਰਹਿਣ ਦੇ ਲਈ ਟਿਕਾ ਰਹਿਣ ਦੇ ਲਈ ਟਿਕਾਣਾ ਤੇ ਕੰਬਲ ਦਿੱਤੇ ਬੱਬੂ ਬਾਈ ਹੁਣਾਂ ਨੇ। ਬਹੁਤ ਬਹੁਤ ਮਿਹਰਬਾਨੀ ਬਾਈ ਤੁਹਾਡਾ, ਇੰਨਾ ਮਾਣ ਬਖਸ਼ਿਆ ਮੈਨੂੰ ਯਾਰ। ਤੇ ਗਠੜੀ ਘਰ ਦੇ ਵਿੱਚ ਬੈਗ ਜਮ੍ਹਾਂ ਕੀਤਾ ਥਾਂ ਜੀ ਬਣਾ ਕੇ, ਇੰਨਾ ਮਾਣ ਤਾਣ ਬਖਸ਼ਿਆ ਬਾਈ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਸਵੇਰੇ ਸਾਢੇ ਕੁ ਨੌ ਵਜੇ ਬਾਈ ਜੀ ਮੈਂ ਗੋਬਿੰਦ ਘਾਟ ਪਹੁੰਚ ਚੁੱਕਿਆ ਸੀਗਾ ਤੇ ਆਪਣੀ ਸਾਈਕਲ ਯਾਤਰਾ ਇੱਥੇ ਸਮਾਪਤ ਆ। ਇੱਦੋਂ ਅੱਗੇ ਦਾ ਸਫ਼ਰ ਤੁਰ ਕੇ ਤੈਅ ਕੀਤਾ ਜਾਊਗਾ। ਮੌਸਮ ਖਰਾਬ ਆ, ਮੀਂਹ ਪਈ ਜਾਂਦਾ, ਦੇਖਦੇ ਆ ਸਫ਼ਰ ਕੀ ਕਹਿੰਦਾ ਫਿਰ। ਪੈਦਲ ਯਾਤਰਾ ਆਪਣੀ ਇੱਥੋਂ ਹੈਗੀ ਆ ਅਠਾਰਾਂ ਕਿਲੋਮੀਟਰ ਦੀ, ਦੇਖਦੇ ਆ ਫਿਰ ਅੱਗੇ ਦਾ ਸਫ਼ਰ ਕੀ ਕਹਿੰਦਾ। ਇਹ ਜਿਹੜੀਆਂ ਗੱਡੀਆਂ ਨੇ ਬਾਈ ਜੀ, ਇਹ ਪੰਜਾਹ ਰੁਪਈਏ ਪਰ ਸਵਾਰੀ ਲੈਂਦੀਆਂ ਨੇ ਚਾਰ ਕਿਲੋਮੀਟਰ ਦੇ, ਚਾਰ ਸਾਢੇ ਚਾਰ ਕਿਲੋਮੀਟਰ ਜਿਹੜੀ ਬਣਦੀ ਆ। ਤੇ ਰਾਹ ਸਾਰੇ ਨਵੇਂ ਬਣੇ ਹੋਏ ਨੇ, ਜਦੋਂ ਬੱਦਲ ਫਟਿਆ ਸੀਗਾ ਤੇ ਉਦੋਂ ਰਾਹ ਸਾਰੇ ਦੁਬਾਰਾ ਬਣਾਏ ਨੇ ਇਹਨਾਂ ਨੇ। ਤੁਹਾਨੂੰ ਦਿਖਾਉਣਾ ਮੈਂ ਪੁਰਾਣੇ ਰਾਹ ਵੀ। ਪਹਿਲਾਂ ਰਸਤਾ ਬਾਈ ਜੀ ਉੱਧਰੋਂ ਜਾਂਦਾ ਹੁੰਦਾ ਸੀਗਾ, ਉੱਧਰੋਂ ਉੱਥੋਂ ਉੱਥੋਂ ਤਾਂ ਚੜ੍ਹਦਾ ਹੁੰਦਾ ਸੀਗਾ, ਜਿਹੜਾ ਉੱਥੇ ਮਲਬਾ ਇਕੱਠਾ ਹੋਇਆ ਹੋਇਆ।
ਤੇ ਹੁਣ ਨਵੇਂ ਰਾਹ ਜਿਹੜੇ ਉਹ ਇੱਥੋਂ ਦੀ ਜਾਂਦੇ ਨੇ ਬਾਈ ਜੀ। ਸਾਰੇ ਗੱਡੀਆਂ ਤੇ ਜਾ ਰਹੇ ਨੇ, ਪਰ ਆਪਾਂ ਇੱਥੋਂ ਵੀ ਪੈਦਲ ਚੱਲਾਂਗੇ। ਹੇਮਕੁੰਟ ਸਾਹਿਬ ਦੀ ਯਾਤਰਾ ਹੋਵੇ, ਕਿਣਮਣ ਨਾ ਹੋਵੇ, ਇਹ ਕਿੱਦਾਂ ਹੋ ਸਕਦਾ? ਮੀਂਹ ਪੈ ਰਿਹਾ ਸੀਗਾ ਥੱਲੇ ਜਦੋਂ ਮੈਂ ਆਇਆ ਸੀਗਾ ਜੋਸ਼ੀ ਮਠ ਤੋਂ, ਮੈਂ ਜਦੋਂ ਤੁਰਿਆ ਸੀਗਾ ਸਾਢੇ ਕੁ ਪੰਜ ਪੰਜ ਵਜੇ, ਮੀਂਹ ਦਾ ਮੌਸਮ ਤਾਂ ਉਦੋਂ ਹੀ ਸੀਗਾ, ਕਿਣਮਣ ਹੋਈ ਜਾਂਦੀ ਸੀਗੀ। ਫਿਲਹਾਲ ਮੀਂਹ ਵੱਧ ਚੁੱਕਿਆ ਹੁਣ। ਜਿਹੜਾ ਆਨੰਦ ਮੀਂਹ 'ਚ ਆ ਰਿਹਾ ਮੇਰੇ ਹਿਸਾਬ ਨਾਲ ਯਾਤਰਾ ਕਰਨ ਦਾ, ਉਹ ਇਦੂ ਉੱਤੇ ਨਜ਼ਾਰਾ ਫਿਲਹਾਲ ਫਿਲਹਾਲ ਮੇਰੇ ਲਈ ਕੋਈ ਨਹੀਂ ਹੋਣਾ। ਤੇ ਮਗਰਲੇ ਵਿਊ ਨੇ ਬਾਈ ਜੀ ਇਹ ਪਹਾੜਾਂ ਦੇ, ਦੋ ਸਾਲ ਹੋ ਗਏ ਇਹਨਾਂ ਨੂੰ ਦੇਖਿਆ ਨੂੰ, ਤਰਸਿਆ ਪਿਆ ਸੀ ਮੈਂ, ਤੇ ਦੋ ਸਾਲਾਂ ਬਾਅਦ ਵਾਪਸੀ ਇਹਨਾਂ ਪਹਾੜਾਂ ਦੇ ਉੱਤੇ। ਜਿਵੇਂ ਦੋ ਸਾਲ ਪਹਿਲਾਂ ਦਾ ਆਨੰਦ ਸੀਗਾ, ਉਹੀ ਚੀਜ਼ਾਂ ਹੁਣ ਨੇ, ਪਰ ਉਹ ਬੰਦੇ ਮਿਸ ਨੇ ਸਾਰੇ ਜਿਨ੍ਹਾਂ ਦੇ ਨਾਲ ਯਾਤਰਾ ਸਿਰੇ ਲੱਗੀ ਸੀ। ਪਰ ਫਿਰ ਵੀ ਕੋਈ ਚੱਕਰ ਨਹੀਂ, ਇਕੱਲੇ ਹੈਗੇ ਆ, ਕੋਈ ਨਹੀਂ, ਨਾਲ ਲਈ ਯਾਦਾਂ 'ਚ ਨਾਲ ਨੇ ਸਾਰੇ ਬੰਦੇ। ਲਵ you ਬਈ ਸਾਰਿਆਂ ਨੂੰ। ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਦੀ ਅੱਜ ਆਪਣੀ ਸਮਾਪਤੀ ਆ ਸਾਈਕਲ ਦੀ ਯਾਤਰਾ ਦੀ। ਲਗਭਗ ਸੱਤ ਸੌ ਕਿਲੋਮੀਟਰ ਆਪਾਂ ਫਾਸਲਾ ਤੈਅ ਕਰ ਚੁੱਕੇ ਹਾਂ ਬਾਰਾਂ ਦਿਨਾਂ ਦੇ ਵਿੱਚ। ਤੇ ਬਾਰਾਂ ਦਿਨਾਂ ਵਿੱਚ ਜਿਹੜੀ ਚੀਜ਼ ਆਪਾਂ ਨੂੰ ਜ਼ਿਆਦਾ ਸਹਾਇਕ ਹੋਈ ਆ, ਉਹ ਆ ਇਹ ਮਿਲਟਨ ਡੇਢ ਲੀਟਰ ਵਾਲੀ ਬੋਤਲ। ਇਹਦਾ ਨਾਂ ਲੈਣਾ ਦਾ ਵਿੱਚ ਬਣਦਾ ਸੀ ਬਾਈ ਜੀ ਵਲੌਗ ਦੇ ਵਿੱਚ। ਜਦੋਂ ਜਦੋਂ ਵੀ ਪਿਆਸ ਲੱਗੀ ਆ, ਇਹਨੇ ਕਦੇ ਮੈਨੂੰ ਨਾ ਨਹੀਂ ਕੀਤੀ। ਇਹ 'ਚ ਮਾੜਾ ਮੋਟਾ ਪਾਣੀ ਮੇਜਾ ਹੁੰਦਾ ਸੀ। ਇਹ ਵੀ ਬਹੁਤ ਕਰਮ ਵਾਲੀ ਆ, ਡੇਢ ਕੁ ਸਾਲ ਪਹਿਲਾਂ ਮੈਨੂੰ ਮਿਲੀ ਸੀ। ਮਿਲੀ ਕਾਹਦੀ, ਚੱਕ ਕੇ ਲਿਆਂਦੀ ਸੀ ਕਿਸੇ ਕੋਲੋਂ ਧੱਕੇ ਜਿਹੇ ਨਾਲ। ਤੇ ਫਿਲਹਾਲ ਹਾਲੇ ਤੱਕ ਨਾਲ ਆ ਇਹ, ਜਿੰਨਾ ਟਾਈਮ ਨਾਲ ਆ ਨਾਲ ਹੀ ਰਹੂਗੀ। ਤੇ ਇੰਜੋਏ ਤੁਸੀਂ ਕਰ ਸਕਦੇ ਆ ਵਿਊ ਮੇਰੇ ਨਾਲ ਦਾ। ਬਾਕੀ ਹੋਰ ਜੇ ਮੈਂ ਕੁਝ ਕਰ ਸਕਦਾ ਤਾਂ ਬਾਈ ਜੀ ਦੱਸਿਓ ਮੈਨੂੰ। ਠੀਕ ਆ ਬਾਈ ਜੀ, ਜਦੋਂ ਪੋਲਾਂ ਵੱਲ ਨੂੰ ਜਾਂਦੇ ਆ ਤਾਂ ਇਦਾਂ ਦੇ ਰਾਹ ਨੇ ਕੁਛ। ਪਿਛਲੀ ਵਾਰ ਅਸੀਂ ਸੁੱਕੇ ਸੀਗੇ ਕਿਉਂਕਿ ਉਦੋਂ ਮੀਂਹ ਹੈ ਨਹੀਂ ਸੀ, ਤੇ ਇਸ ਵਾਰ ਕੱਲਾ ਸਿੰਘ ਫਿਰਦਾ ਤੇ ਮੀਂਹ ਸਿਰੇ ਤੇ ਆ। ਮੀਂਹ ਦੇ ਆਨੰਦ ਲੈਂਦੇ ਲੈਂਦੇ ਨਾਲ ਵਲੌਗ ਬਣ ਰਹੇ ਆ ਬਾਈ ਜੀ। ਜੇ ਫੋਨ ਫਾਨ 'ਚ ਪਾਣੀ ਪੈ ਗਿਆ, ਜ਼ਿੰਮੇਵਾਰ ਤੁਸੀਂ ਸਾਰੇ ਹੋਵੋਗੇ ਵਲੌਗ ਵਾਲੇ। ਤੁਹਾਡੇ ਸਾਰਿਆਂ ਦੀ ਸਾਂਝੀ ਸੇਵਾ ਦੇ ਨਾਲ ਨਵਾਂ ਫੋਨ ਲੈ ਜਾਊ ਬਾਅਦ ਚੋਂ। ਹਾਲੇ ਤਾਂ ਚਾਅ ਵੀ ਨਹੀਂ ਲਾਇਆ ਵੈਸੇ, ਪਰ ਮਹਾਰਾਜ ਕਿਰਪਾ। ਕੰਮ ਥੋੜਾ ਜ਼ਿਆਦਾ ਜੰਗੀ ਪੱਧਰ ਤੇ ਹੋਇਆ ਪਿਆ ਐਤਕੀ ਤਾਂ। ਚਿੱਟੇ ਬੂਟ ਕਦੋਂ ਭੂਰੇ ਤੇ ਕਦੋਂ ਕਰੀਮ ਹੋ ਕੇ ਕਦੋਂ ਫੇਰ ਸਾਫ਼ ਹੋ ਜਾਂਦੇ ਨਾ ਪਾਣੀ ਵਿੱਚ ਦੀ ਲੰਘਦੇ ਲੰਘਦੇ, ਪਤਾ ਜਿਹਾ ਲੱਗਦਾ ਨਹੀਂ। ਫਿਲਹਾਲ ਮੀਂਹ ਤੇਜ਼ ਹੋ ਰਿਹਾ ਤੇ ਦੇਖਦੇ ਹਾਂ ਸਫ਼ਰ ਫਿਰ। ਇਸ ਵਾਰ ਇਕੱਲਾ ਮੈਂ, ਥੋੜ੍ਹੇ ਜਿਹੇ ਹੌਸਲੇ ਦੀ ਕਮੀ ਹੋ ਰਹੀ ਹੈ ਮੈਨੂੰ ਇਹਨਾਂ ਰਾਹਾਂ ਦੇ ਉੱਤੇ। ਪਿਛਲੀ ਵਾਰ ਮੇਰੇ ਯਾਰ ਸੀਗੇ ਨਾਲ ਤੇ ਹੌਸਲਾ ਫੁੱਲ ਸੀਗਾ। ਕੋਈ ਚੱਕਰ ਨਹੀਂ, ਨੱਪਦਾ ਇਕੱਲੀ।
ਜਦੋਂ ਬਾਈ ਜੀ ਆਪਾਂ ਅੱਗੇ ਨੂੰ ਐਂਟਰੀ ਕਰਦੇ ਆ ਤਾਂ ਇਹ ਪੋਲਾ ਪਿੰਡ ਆ ਜਿੱਥੇ ਰਜਿਸਟ੍ਰੇਸ਼ਨ ਵਗੈਰਾ ਹੁੰਦੀ ਆ। ਸੋ ਜ਼ਰੂਰੀ ਨਹੀਂ ਹੈਗਾ ਜੀ ਆਪਾਂ ਮਗਰੋਂ ਹੀ ਕਰਾ ਕੇ ਲੈ ਕੇ ਆਉਣੀ ਆ, ਇੱਥੇ ਆ ਕੇ ਔਨ the spot ਵੀ ਕਰਾ ਸਕਦੇ ਆ। ਆਧਾਰ ਕਾਰਡ ਨੰਬਰ ਤੇ ਸਿਮ ਕਾਰਡ ਚਾਹੀਦਾ ਇਕੱਲਾ, ਹੋਰ ਕੁਛ ਨਹੀਂ। ਆਹ ਪਿੰਡ ਦਾ ਨਾਮ ਪੁੱਲ, ਇੱਥੇ ਅੱਗੇ ਰਜਿਸਟ੍ਰੇਸ਼ਨ ਹੁੰਦੀ ਆ। ਵਾ ਇੰਨੀ ਕੁ ਗੱਲ ਸੀ ਮੈਂ ਕਿਹਾ ਦੱਸ ਦਈਏ ਚਲੋ ਤੁਹਾਨੂੰ ਵੀ। ਪੁਲਾਂ ਲੰਘ ਕੇ ਜਿੱਥੋਂ ਮੇਨ ਰਾਹ ਸ਼ੁਰੂ ਹੁੰਦਾ ਗੋਬਿੰਦ ਧਾਮ ਤੱਕ ਦਾ, ਇਹ ਉਹ ਜਗ੍ਹਾ ਦੀ ਐਂਟਰੀ ਆ। ਲਗਭਗ ਸਾਰਾ ਕੁਝ ਹੀ ਬਦਲ ਚੁੱਕਿਆ, ਇੰਟਰਲੌਕ ਵਗੈਰਾ ਲਾਤੀਆਂ ਹੁਣ ਤਾਂ ਇਹਨਾਂ ਨੇ ਦੋ ਸਾਲਾਂ ਦੇ ਵਿੱਚ, ਤੇ ਮੋਟਰਸਾਈਕਲ ਦੀ ਪਾਰਕਿੰਗ ਵੀ ਉੱਤੇ ਤੱਕ ਲੈ ਜਾਂਦੀ ਇਹਨਾਂ ਨੇ। ਅੱਜ ਤੋਂ ਦੋ ਸਾਲ ਪਹਿਲਾਂ ਕੁਛ ਨਹੀਂ ਹੁੰਦਾ ਸੀ। ਆਹ ਘੋੜੇ ਘਾੜੇ ਦਾ ਨਵਾਂ ਹੀ ਸਿਸਟਮ ਤਿਆਰ ਕੀਤਾ ਸਾਰਾ ਇਹਨਾਂ ਨੇ ਬਾਈ ਜੀ ਇੱਥੇ ਇਸ ਜਗ੍ਹਾ ਦੇ ਉੱਤੇ। ਇੰਟਰਲੌਕ ਵਗੈਰਾ ਲਾਈਆਂ ਜਿਵੇਂ, ਤੇ ਆ ਗੱਡੀਆਂ ਵਗੈਰਾ ਦਾ ਸਿਸਟਮ ਕੀਤਾ ਸਾਰਾ ਇੱਥੇ। ਪਹਿਲਾਂ ਤਾਂ ਗੱਡੀਆਂ ਜਿੱਥੇ ਰਜਿਸਟ੍ਰੇਸ਼ਨ ਹੁੰਦੀ ਹੁੰਦੀ ਸੀ ਉੱਥੇ ਤੱਕ ਹੀ ਬੰਦ ਹੋ ਜਾਂਦੀਆਂ ਸੀਗੀਆਂ, ਤੇ ਹੁਣ ਇਹਨਾਂ ਨੇ ਆਹ ਸਿਸਟਮ ਚਲਾਇਆ ਨਵਾਂ। ਖੱਚਰ ਬਾਈ ਹੁਣੇ ਵੀ ਸਾਈਡਾਂ ਤੇ ਲਾਤੇ, ਗੱਡੀਆਂ ਆ ਗਈਆਂ, ਢਾਬੇ ਢੂਬੇ ਬਣਾ ਕੇ ਸਾਰਾ ਕੁਛ ਵੀ ਸਾਰਾ ਕੁਛ ਰੈਨੋਵੇਟ ਜਿਹਾ ਕਰਤਾ ਇਹਨਾਂ ਨੇ ਇੱਕ ਹਿਸਾਬ ਦਾ। ਮੋਸਟਲੀ ਸਾਰੀਆਂ ਚੀਜ਼ਾਂ ਇੱਥੇ ਚੇਂਜ ਹੀ ਨੇ ਲਾਸਟ ਦੋ ਸਾਲਾਂ ਦੇ ਵਿੱਚੋਂ। ਤੇ ਝਰਨਾ ਪਰ ਉਹੀ ਆ, ਇਹਦੇ ਨੇੜੇ ਪਹੁੰਚ। ਪੌਲਾਂ ਤੋਂ ਲਗਭਗ ਕਿਲੋਮੀਟਰ ਅੱਗੇ ਆ ਕੇ, ਕਿਲੋ ਦੋ ਕਿਲੋਮੀਟਰ ਅੱਗੇ ਆ ਕੇ ਚਾਹ ਚੂਹ ਪੀਨੇ। ਮੈਂ ਕਿਹਾ ਕਿਉਂਕਿ ਪਿੰਡਾ ਵੀ ਗਿੱਲਾ ਸਾਰਾ, ਬਿਮਾਰ ਹੋ ਜਾਵਾਂਗੇ ਉਹਦਾ ਫਾਇਦਾ ਨਹੀਂ ਕੋਈ। ਤੇ ਚਾਹ ਚੂਹ ਪੀ ਕੇ ਫਿਰ ਚੱਲਦੇ ਹਾਂ ਅੱਗੇ ਵੱਲ। ਸ਼ਾਮ ਤੱਕ ਪਹੁੰਚ ਜਾਂਗੇ ਬਈ, ਛੇ ਸੱਤ ਵਜੇ ਤੱਕ ਪਹੁੰਚ ਜਾਂਗੇ। ਹੈਲੀਪੈਡ ਤੇ ਪਹੁੰਚ ਚੁੱਕੇ ਆ ਬਾਈ ਜੀ ਹੁਣ, ਤੇ ਇੱਥੋਂ ਵਾਟ ਰਹੀ ਆ ਲਗਭਗ ਕਿਲੋਮੀਟਰ ਗੋਬਿੰਦ ਧਾਮ ਘੰਘਾਰੀਆ।
ਉਹ ਸ਼ੁਕਰ ਆ ਉਹ ਨੈਟਵਰਕ ਆਏ ਉੱਤੇ ਆ ਗਏ ਮਾੜੇ।
ਬਾਕੀ ਦੀ ਮਾਹੌਲ ਦੇਖ ਸਕਦੇ ਆ, ਰਾਜ ਫੁੱਲ। ਮਿਲਦੇ ਚੱਲ ਕੇ ਤੁਹਾਨੂੰ ਉੱਥੇ ਬਾਈ ਫਿਰ। ਇਸ ਜਗ੍ਹਾ ਬਾਰੇ ਬਾਈ ਜੀ ਦੱਸਿਆ ਜਾਂਦਾ ਵੀ ਰਿਟਾਇਰ ਹਵਲਦਾਰ ਸੀਗੇ ਬਾਬਾ ਮੋਹਨ ਸਿੰਘ ਜੀ, ਉਹਨਾਂ ਨੇ hemkunt sahib ਦੀ ਖੋਜ ਕੀਤੀ ਸੀਗੀ ਤੇ ਉਹਨਾਂ ਨੇ ਲੱਭਿਆ ਸੀ ਉਹ ਗੁਰਦੁਆਰਾ ਸਾਹਿਬ। ਕਾਫੀ ਤਰਕ ਨੇ ਇਸ ਗੱਲਾਂ ਦੇ ਉੱਤੇ, ਆਪਾਂ ਇਸ ਚੀਜ਼ ਬਾਰੇ ਬਹੁਤੀ ਜਾਣਕਾਰੀ ਨਹੀਂ ਦੇ ਸਕਦੇ, ਗਲਤ ਵੀ ਹੋ ਸਕਦੀਆਂ, ਸਹੀ ਵੀ ਹੋ ਸਕਦੀਆਂ ਨੇ। ਤੇ ਇਹ ਉਹ ਦਰਖਤ ਆ ਜਿਹਦੇ ਥੱਲੇ ਆ ਕੇ ਬਾਬਾ ਮੋਹਨ ਸਿੰਘ ਜੀ ਆਸਰਾ ਲੈਂਦੇ ਹੁੰਦੇ ਸੀਗੇ ਰਾਤ ਨੂੰ ਜੰਗਲੀ ਜਾਨਵਰਾਂ ਤੋਂ ਬਚਣ ਦੇ ਲਈ।